ਸਰ, ਕਿਵੇਂ ਦੇਖਦੇ ਹੋ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਜੀ ਜੋ ਮੁੱਖ ਮੰਤਰੀ ਸੀ ਸਾਬਕਾ, ਤੁਸੀਂ ਉਹਨਾਂ ਦੇ OSD ਵੀ ਰਹੇ ਹੋ, ਅੱਜ ਵੀ ਹੋ, ਕੈਪਟਨ ਸਾਹਿਬ ਵੀ ਇਹੀ ਗੱਲ ਕਹਿੰਦੇ ਨੇ ਤੇ ਉਹਨਾਂ ਦੀ ਬਦੌਲਤ ਉਹ ਜਿਵੇਂ ਮਤਲਬ ਬੀਜੇਪੀ 'ਚ ਗਏ ਨੇ, ਉਸ ਤੋਂ ਬਾਅਦ ਤੁਸੀਂ ਬੀਜੇਪੀ ਜਾ ਗਏ।
ਦੇਖੋ, ਮੈਂ ਫਿਰ ਤੁਹਾਨੂੰ ਕਹਿ ਰਿਹਾ, ਜਿਹੜਾ ਪੰਜਾਬ ਦੀ ਤਰੱਕੀ ਦੇ ਲਈ, ਫਰੀਦਕੋਟ ਸ਼ਹਿਰ ਦੀ ਤਰੱਕੀ ਦੇ ਲਈ, ਫਰੀਦਕੋਟ ਜ਼ਿਲ੍ਹੇ ਦੀ ਤਰੱਕੀ ਲਈ ਜੋ ਸਾਡਾ ਸਾਥ ਦੇਊਗਾ, ਫਰੀਦਕੋਟ ਨੂੰ ਬੁਲੰਦੀਆਂ ਦੇ ਵਿੱਚ ਲੈ ਕੇ ਜਾਣਾ ਸੀ, ਅਸੀਂ ਉਹਦਾ ਸਾਥ ਦੇਵਾਂਗੇ। ਸੋ ਉਸੇ ਆਈਡੀਓਲੋਜੀ ਤੇ ਆਈਡੀਓਲੋਜੀ ਬੇਸਡ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਮੀਦ ਹੈ ਵੀ ਬੀਜੇਪੀ ਪੰਜਾਬ ਦਾ ਭਵਿੱਖ ਬਣ ਸਕਦੀ ਹੈ।
ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਹੁਣ ਕੈਪਟਨ ਬੀਜੇਪੀ 'ਚ ਨੇ ਤੇ ਤੁਸੀਂ ਬੀਜੇਪੀ 'ਚ ਹੋ, ਜੇ ਕੋਈ ਹੋਰ ਪਾਰਟੀ 'ਚ ਜਾਂਦੇ ਨੇ ਤਾਂ ਉਦੋਂ ਤੁਸੀਂ?
ਨਹੀਂ, ਐ ਕਿ ਅਸੀਂ ਆ ਨਿੱਤ ਦਿਨ ਥੋੜਾ ਬਦਲੀਆਂ ਜਾਂਦੀਆਂ ਆਹ, ਠੀਕ ਹੈ, ਆਈਡੀਓਲੋਜੀ ਬੇਸਡ ਹੁੰਦਾ, ਕਈ ਵਾਰੀ ਸਰਕਮਸਟੈਂਸਿਸ, ਹਾਲਾਤ ਇਹੋ ਜਿਹੇ ਬਣ ਜਾਂਦੇ ਆ, ਤੁਹਾਨੂੰ ਸਭ ਨੂੰ ਪਤਾ ਵੀ ਕੀ ਹਾਲਾਤ ਬਣੇ। ਹਾਲਾਤ ਹੁੰਦੇ ਆ, ਰੋਜ਼ ਰੋਜ਼ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਜਾਇਆ ਜਾਂਦਾ। ਆਈਡੀਓਲੋਜੀ ਬੇਸਡ ਪਾਰਟੀ ਹੈ ਬੀਜੇਪੀ। ਸਾਨੂੰ ਉਮੀਦ ਹੈ ਵੀ ਪੰਜਾਬ ਦੇ ਲੋਕਾਂ ਦੇ ਤੇ ਫਰੀਦਕੋਟ ਦੇ ਲੋਕਾਂ ਦੇ ਖਰੀ ਉਤਰੂਗੀ। ਪਰਮਾਤਮਾ ਮਿਹਰ ਕਰੇ ਵੀ ਸਾਨੂੰ ਬਲ ਬਖਸ਼ੇ, ਇਸ ਪਾਰਟੀ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ੇ, ਤਾਂ ਕਿ ਅਸੀਂ ਲੋਕਾਂ ਦਾ ਸੁਪਨਾ ਪੂਰਾ ਕਰ ਸਕੀਏ।